ਬਾਈ ਜੀ, ਕੀ ਨਾਮ ਆਪਣਾ?
ਹਾਂਜੀ, ਬਲਰਾਮ ਸਿੰਘ ਹੈ ਜੀ, ਪਿੰਡ ਕਮਾਲੂ।
ਕੀ ਕਾਰਨ ਹੈ ਤੁਸੀਂ ਗੱਟੇ ਲਾ ਰਹੇ ਹੋ, ਕੀ ਕਾਰਨ ਹੋਣਗੇ?
ਗੱਟੇ ਛੱਪੜ ਦੀ ਕੋਈ ਨਿਕਾਸੀ ਦਾ ਪ੍ਰਬੰਧ ਨਹੀਂ ਹੈ ਜੀ। ਛੱਪੜ ਦਾ ਪਾਣੀ ਓਵਰਫਲੋ ਹੋ ਕੇ ਸਾਡੇ ਘਰਾਂ 'ਚ ਵੜਦਾ। ਦੋ ਸਾਲ ਪਹਿਲਾਂ ਅਸੀਂ ਬੀਬਾ ਇਹਨੂੰ ਕਿਹਾ ਸੀ ਵੀ ਇਹਦਾ ਨਿਕਾਸੀ ਹੱਲ ਕੀਤਾ, ਉਹਨਾਂ ਨੇ ਉਹ ਬੋਰਡ ਲਾਤਾ, ਮੀਂਹ ਦੇ ਕਰਕੇ ਬੋਰਡ ਡਿੱਗ ਪਿਆ, ਸਾਨੂੰ ਦਿਖਾ ਵੀ ਦਿੰਦੇ। ਐਪਲੀਕੇਸ਼ਨਾਂ ਬਹੁਤ ਦਿੱਤੀਆਂ ਸੀ। ਉਦੋਂ ਬਾਅਦ ਉਹਨਾਂ ਨੇ ਉਹ ਕਰਤਾ, ਪਾਈਪਲਾਈਨ ਚਲਾਤੀ, ਅੱਧ ਵਿਚਾਲੇ ਪਾਈਪਲਾਈਨ ਪਈ ਆ ਉਦੋਂ ਦੀ, ਪਾਣੀ ਫੇਰ ਵੜ ਗਿਆ। ਉਦੋਂ ਬਾਅਦ ਸਾਡੇ ਪਿੰਡ ਅਸੀਂ ਮਿਲਣ ਵੀ ਆਉਂਦੇ, ਸਰਪੰਚ ਸਾਹਿਬ ਨੂੰ ਨਾਲ ਲੈ ਕੇ ਗਏ ਆ। ਕਮਰੇ ਦੇ ਵਿੱਚ ਉਹਦੇ ਜਿਹੜੇ ਪੀਏ ਰੱਖੇ ਆ, ਬੀਬਾ ਜੀ ਖਾਣਾ ਖਾਈ ਜਾਂਦੀ ਆ, ਬੀਬਾ ਜੀ ਆਇਆ, ਕੋਈ ਬਾਹਰ ਨਹੀਂ ਨਿਕਲੇ। ਸਾਡੀ ਪੰਚਾਇਤ ਦੀ ਬੇਇੱਜ਼ਤੀ ਉੱਥੇ ਸੱਦ ਕੇ ਬੇਇੱਜ਼ਤੀ ਕਰਦੇ ਰਹੇ ਆ। ਫਿਰ ਸਾਡੇ ਬਜ਼ੁਰਗਾਂ ਨੂੰ ਜਿਹੜੇ ਸਾਡੇ ਪਿੰਡ ਦੇ ਮੋਹਤਬਾਰ ਆ ਝਾੜੂ ਵਾਲੇ, ਉਹ ਲੈ ਜਾਂਦੇ ਆ, ਲੈ ਜਾਂਦੇ ਆ, ਉਦੋਂ ਇੱਕੋ ਗੱਲ ਕਹਿੰਦੇ ਆ, ਤੁਸੀਂ ਰਿਫਾਈਨਰੀ ਅੱਗੇ ਧਰਨਾ ਲਾਓ, ਉੱਥੇ ਉਹਨਾਂ ਦੀ ਬੰਦ ਕਰਾਓ। ਉਹਨਾਂ ਨੂੰ ਰਿਫਾਈਨਰੀਆਂ ਤੋਂ ਨੋਟ ਲੈਣ ਦੀ ਹੋਊਗੀ, ਨਾ ਕਿ ਸਾਡੇ ਨਿਕਾਸੀ ਦੀ ਹੋਊਗੀ।
ਅੱਛਾ।
ਰੌਲਾ ਉਹਨਾਂ ਨਾਲ ਐ ਵੀ ਰਿਫਾਈਨਰੀ ਅੱਗੇ ਧਰਨਾ ਲਾਓ, ਅਸੀਂ ਆਪਦੇ ਨੋਟ ਲੱਗੇ ਉਹਨਾਂ ਤੋਂ।
ਠੀਕ ਹੈ।
ਸਾਡਾ ਕੋਈ ਉਹਨਾਂ ਨੂੰ ਖਿਆਲ ਨਹੀਂਗਾ।
ਮੰਨ ਲਓ ਰਿਫਾਈਨਰੀ ਕੋਈ ਚੀਜ਼ ਦਿੰਦੀ ਆ, ਇਹ ਵੀ ਕਹਿੰਦੇ ਵੀ ਲਾਉਣਾ ਤੁਹਾਨੂੰ, ਇਸ ਤਰ੍ਹਾਂ ਦੀ ਕੋਈ ਗੱਲ?
ਉਹ ਬ- ਬਹੁਤ ਕੁਝ ਕਹਿੰਦੇ ਆ ਰਿਫਾਈਨਰੀਆਂ ਦਾ, ਸਾਨੂੰ ਦੁੱਖ ਤਾਂ ਮੈਨੂੰ ਤਾਂ ਹੈ ਨਹੀਂ ਗਈ ਸਾਨੂੰ ਤਾਂ। ਉਹਦਾ ਇਹਨੂੰ ਖਾਲੀ ਕਰਾ ਦੇਣਾ, ਇਹਨੂੰ ਕੁਛ ਨਾ ਕੁਛ ਸਾਫ਼ ਕਰਾ ਦੇਣਾ। ਇਹਦਾ ਸਾਨੂੰ ਅੱਗੇ ਉਹਨਾਂ ਅੱਗੇ ਧਰਨਾ ਲਾ, ਅਸੀਂ ਸਮੱਸਿਆ ਛੱਪੜ ਦੀ ਲੈ ਕੇ ਜਾਂਦੇ ਆ, ਸਾਨੂੰ ਅੱਗੇ ਧਰਨਾ ਲਾਓ ਰਿਫਾਈਨਰੀ ਅੱਗੇ। ਇਹ ਕੀ ਕਾਰਨ ਹੋਇਆ ਜੀ? ਹੈਂ, ਹੁਣ ਆ ਆ ਇੱਥੇ ਇੱਕ ਮਹੀਨਾ ਦੋ ਦੋ ਮਹੀਨੇ ਪਹਿਲਾਂ ਸਾਡੇ ਦੂਜੇ ਛੱਪੜ ਦੇ ਪੱਥਰ ਲਾ ਗਏ ਜੀ। ਜਿਹੜੇ ਹੈ ਮੋਹਤਬਾਰ ਸੀ ਝਾੜੂ ਵਾਲੇ, ਉਹਨਾਂ ਨੂੰ ਪਤਾ ਸੀ ਇਹ ਰੌਲਾ ਪਾਉਣਗੇ ਪਿੰਡ 'ਚ। ਆਹ ਵੀ ਆ ਬਰੇਤੀ ਸਾਰੀ ਛੱਪੜ 'ਚ ਖੁਰ ਗਈ ਜੋ, ਉਹ ਦੇਖੋ ਇੱਕ ਬਰੇਤੀ ਟਰਾਲੀ ਤੇ ਆ ਸੀਮੈਂਟ ਸਮੈਂਟ ਸੱਟ ਗਏ ਇੱਥੇ। ਉਹ ਦੋ ਮਹੀਨੇ ਹੋ ਗਏ, ਸਾਰਾ ਖਰਾਬ ਹੋ ਗਿਆ। ਵੀ ਇਹ ਰੌਲਾ ਨਾ ਪਾਉਣ, ਬਸ ਕੱਲ ਨੂੰ ਤੁਹਾਡਾ ਕੰਮ ਚਲਾ ਦਾਂਗੇ। ਆਹ ਦੇਖ ਲਓ, ਕੱਲ ਆ ਗਿਆ। ਆਹ ਕੋਈ ਨਹੀਂ ਜੀ, ਨਾ ਇਹਨਾਂ ਦੇ ਕੋਈ ਵਲੰਟੀਅਰ ਕੋਈ ਨਹੀਂ ਆਉਂਦਾ, ਇਹਨਾਂ ਦੇ ਪੀਏ ਦਾ ਗੱਲ ਹੀ ਨਹੀਂ ਸੁਣਦੇ।
ਮੁੜ ਕੇ ਕਿਸੇ ਨੇ ਕੋਈ ਬਾਤ ਨਹੀਂ ਕੀਤੀ? ਅੱਛਾ।
ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਗੱਲ। ਇੱਕ ਦਿਨ ਮੈਂ ਇੱਥੇ ਗੁਰਦੁਆਰਾ ਸਾਹਿਬ 'ਚ ਭੋਗ ਤੇ ਆਈ ਸੀ ਬੀਬਾ ਜੀ, ਉਦੋਂ ਮੈਂ ਬਹੁਤ ਉਹ ਕੀਤਾ, ਨਾਰਾਜ਼ ਹੋਏ ਅਸੀਂ ਵੀ ਅਸੀਂ ਵੀ ਵੋਟਾਂ ਪਾਈਆਂ, ਅਸੀਂ ਗਲਤੀ ਕਰਤੀ। ਸਾਡੇ ਮੂੰਹ ਚੱਬੀਆਂ ਚੜਾ ਕੇ ਮੁੜ ਗਈ, ਤੂੰ ਐ ਰੋਹ ਮਾਰਦਾ, ਐਂ ਕਹਿ ਕੇ ਗਈ ਸਾਨੂੰ। ਮੈਂ ਕਿਹਾ ਕੋਈ ਨਾ, ਹੁਣ ਲੈ ਲਓ ਵੋਟਾਂ, ਵੜ ਜਾਓ ਪਿੰਡ 'ਚ। ਬਹੁਤ ਅੱਕੇ ਪਏ ਜੀ ਅਸੀਂ ਤਾਂ ਇਹਨਾਂ ਤੋਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਪ੍ਰੇਮ ਨੰਬਰਦਾਰ, ਪਿੰਡ ਕਮਾਲੂ ਤੋਂ।
ਇਸ ਤਰ੍ਹਾਂ ਦੀ ਸਮੱਸਿਆ ਮੀਂਹ ਕਰਕੇ ਪਿਆ ਹੋਇਆ ਪਿਆ।
ਸਮੱਸਿਆ ਤਾਂ ਜੀ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ ਜੀ। ਸਾਰਾ ਪਿੰਡ ਪਾਣੀ ਨਾਲ ਭਰਿਆ ਹੋਇਆ ਹੈ ਤੇ ਪਾਣੀ ਦਾ ਜਿਹੜਾ ਨਿਕਾਸੀ ਦਾ ਕੰਮ ਹੈ, ਬਾਹਰ ਛੱਪੜਾਂ ਛੱਪੜਾਂ ਸਭ ਓਵਰਫਲੋ ਹੈ ਤੇ ਨਿਕਾਸ ਕਿਸੇ ਪਾਸੇ ਹੈ ਨਹੀਂ ਜੀ। ਹੁਣ ਅਸੀਂ ਉਦੋਂ ਪੰਜ ਛੇ ਦਿਨ ਹੋ ਗਿਆ ਪਾਈਪਲਾਈਨ ਦਾ ਕੰਮ ਚਲਾਇਆ ਸੀਗਾ ਜੀ, ਤੇ ਇਹ ਵੀ ਮੀਂਹ ਕਰਕੇ ਹਜੇ ਅੱਗੇ ਜੋੜਨੀ ਸੀਗੀ ਤੇ ਆਪਣੇ ਤਾਂ ਟਿੱਬੇ ਆ ਸਾਡੇ ਉੱਥੇ, ਉੱਥੇ ਲੈ ਕੇ ਗਏ ਸੀਗੇ ਵੀ ਪਾਣੀ ਉਧਰ ਨਿਕਾਸ ਹੋ ਜਾ ਕਰੂਗਾ। ਉਹ ਭਰ ਕੇ ਫੇਰ ਉੱਪਰ ਇਹ ਸਾਰੀ ਹਜੇ ਵਿਚਾਲੇ ਲਮਕ ਗਿਆ ਕੰਮ ਜੀ।
ਇਹ ਪਹਿਲਾਂ ਦੀ ਪਈ ਹੋਈ ਹੈ, ਵਿਚਾਲੇ ਕੰਮ ਛੁੱਟ ਰਹਿ ਗਿਆ ਸੀ।
ਹਾਂ ਜੀ, ਇਹ ਇੱਕ ਕਿਲੋਮੀਟਰ ਦੀ ਵਿਚਾਲੇ ਬਸ ਲਮਕ ਗਈ, ਜਿਹੜੀ ਪਿੰਡ ਦੀ ਫਿਰਨੀ ਤੱਕ ਛੱਪੜ ਤੋਂ ਪਾਉਣੀ ਸੀ। ਅੱਗੇ ਜਿਹੜੇ ਮਤਲਬ ਸੜਕ ਤੋਂ ਨਾਲ ਬਾਘਾ ਰੋਡ ਦੇ ਨਾਲ ਨਾਲ ਟਿੱਬਿਆਂ ਤੱਕ ਪਈ ਹੋਈ ਹੈ ਜੀ।
ਤੇ ਦੱਸਿਆ ਯਾਰ ਕਾਫੀ ਲੰਮੇ ਟਾਈਮ ਤੋਂ ਇਹ ਪਾਈਪ ਦਾ ਜਿਹੜਾ ਕੰਮ ਸਟਾਰਟ ਕਰਨਾ ਸੀਗਾ।
ਹਾਂਜੀ, ਇਹ ਦੋ ਹਜ਼ਾਰ ਤੇਈ ਤੋਂ ਪੈਣ ਲੱਗੀ ਸੀਗੀ ਜੀ, ਉਹ ਵਿਚਾਲੇ ਫਿਰ ਉਦੋਂ ਦਾ ਕੰਮ ਬੰਦ ਪਿਆ ਸੀਗਾ ਜੀ। ਤਾਂ ਜੀ ਨਾ ਪਾਈ ਨਹੀਂ ਜੀ।
ਅੱਛਾ, ਉਸ ਤੋਂ ਬਾਅਦ ਪਾਈ ਨਹੀਂ। ਹੁਣ ਹੁਣ ਕਿੰਨੀ ਕੁ ਮੰਨ ਲਓ ਮੁਸ਼ਕਲ ਆ ਰਹੀ ਹੈ ਲੋਕਾਂ ਨੂੰ ਪਾਈਪ ਵਾਲੀ ਸਮੱਸਿਆ?
ਮੁਸ਼ਕਲ ਬਹੁਤ ਜ਼ਿਆਦਾ ਜੀ। ਪਾਣੀ ਹਰੇਕ ਦੇ ਘਰੇ ਦੋ ਦੋ ਫੁੱਟ ਫਿਰਦਾ ਜੀ। ਤੇ ਆ ਪਿੱਛੇ ਤੁਸੀਂ ਦੇਖ ਕੇ ਆਏ ਹੋ ਸਾਰੇ ਲੋਕ ਦੁਖੀ ਹੈ, ਮਤਲਬ ਸਾਡੇ ਵੀ ਗਲ ਪੈਂਦੇ ਆ ਜੀ ਵੀ ਪੰਚਾਇਤ ਕੁਛ ਨਹੀਂ ਕਰਦੀ।
ਹੁਣ ਵੀ ਮੰਨ ਲਓ ਇਹ ਕੋਈ ਹੁਣ ਵੀ ਕੋਈ ਕਦੇ ਕੰਪਲੀਟ ਹੋਊ ਜਾਂ ਫਿਰ ਹਜੇ ਵੀ ਇਹਦਾ ਕੋਈ ਜ਼ਿਆਦਾ ਕੰਮ ਅਧੂਰਾ ਰਹੂਗਾ?
ਹੁਣ ਨਹੀਂ ਕਰੀ ਜਾਂਦੇ ਜੀ, ਆਪ ਲੱਗੇ ਪਏ ਆ ਜੀ। ਜੇ ਮੌਸਮ ਸਾਫ਼ ਰਹੇ ਤਾਂ ਵੀ ਪੰਜ ਚਾਰ ਦਿਨਾਂ 'ਚ ਹੋ ਜਾਊਗਾ ਜੀ। ਇਹ ਮੌਸਮ ਹੀ ਐਂ ਹੀ ਰਿਹਾ। ਹੁਣ ਕੱਲ੍ਹ ਪਰਸੋਂ ਲੱਗੇ ਸੀਗੇ ਦੁਬਾਰੇ, ਫੇਰ ਅੱਜ ਮੀਂਹ ਆ ਗਿਆ, ਹੁਣ ਫੇਰ ਕੰਮ ਰੁਕ ਗਏ।